ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ। ਉਹ ਐਸ ਤਰੀਕੇ ਨਾਲ ਜਨੂਨੀ ਹੋ ਕੇ ਪੜ੍ਹਦਾ ਹੈ। ਜਿਹੜੇ ਪਹਿਲਾਂ ਹੀ ਏਸੀਆਂ 'ਚ ਜਾਂ ਫਿਰ ਵੱਡੀਆਂ ਗੱਡੀਆਂ 'ਚ ਜਾ ਕੇ ਪੜ੍ਹਨ ਜਾਂਦੇ ਨੇ, ਉਹ ਨਹੀਂ ਪੜ੍ਹ ਸਕਦੇ। ਉਹ ਕਿਤਾਬੀ ਕੀੜੇ ਭਾਵੇਂ ਬਣਾ ਲਓਗੇ ਉਹਨਾਂ ਨੂੰ, ਪਰ ਉਹ ਨਹੀਂ ਕਰ ਸਕਦੇ ਉਹ। ਆਹੀ ਤਾਂ ਫਰਕ ਪੈ ਗਿਆ ਹੁਣ। ਆ ਜਿਹੜੇ ਮੇਰੇ ਸਾਹਮਣੇ ਸਾਰੇ ਵਿਰੋਧੀ ਪਾਰਟੀ ਲੀਡਰ ਨੇ, ਕੋਈ ਸਰਕਾਰੀ ਸਕੂਲ 'ਚ ਨਹੀਂ ਪੜ੍ਹਿਆ ਹੋਇਆ ਚੋਂ, ਸਾਰੇ ਪਹਾੜਾਂ ਵਾਲੇ ਨੇ। ਪੰਜਾਬੀ ਨਹੀਂ ਆਉਂਦੀ, ਉਹ 'ਚ ਫਸ ਜਾਂਦੇ ਨੇ ਫਿਰ। ਪੰਜਾਬੀ ਆਉਂਦੀ ਨਹੀਂ, ਕਿਉਂਕਿ ਉੱਥੇ ਤਾਂ ਪੰਜਾਬੀ ਤਾਂ ਹੈ ਨਹੀਂ ਉਹਨਾਂ 'ਚ, ਬੋਲਣੀ ਵੀ ਨਹੀਂ ਆਉਂਦੀ, ਲਿਖਣੀ ਤਾਂ ਦੂਰ ਦੀ ਗੱਲ ਹੈ, ਉਹਦੇ ਮਤਲਬ ਨਹੀਂ ਪਤਾ ਵੀ ਕੀ ਮਤਲਬ ਨਿਕਲਦੇ ਨੇ। ਆਹੀ ਫਰਕ ਹੈ ਬਸ। ਆਪਾਂ ਸਰਕਾਰੀ ਵਾਲੇ ਹਾਂ, ਆਪਾਂ ਆਪਦੀ ਬੋਰੀ ਨਾਲ ਲੈ ਕੇ ਜਾਂਦੇ ਹੁੰਦੇ ਸੀ। ਸਰਕਾਰੀ ਸਕੂਲ ਦਾ ਤੇ ਪ੍ਰਾਈਵੇਟ ਜਿਹੜੇ ਕਨਵੈਂਟ ਨੇ ਪਹਾੜਾਂ ਵਾਲੇ ਮਹਿੰਗੇ ਸਕੂਲ, ਉਹਨਾਂ ਦਾ ਇੱਕ ਬਹੁਤ ਵੱਡਾ ਫਰਕ ਹੈ। ਮੈਂ ਕਿਤੇ ਪੱਤਰਕਾਰਾਂ ਨੂੰ ਕਹਿਤਾ ਇੱਕ ਦਿਨ, ਮੈਂ ਕਿਹਾ ਵੀ ਜੋ ਕੰਮ ਸਰਕਾਰੀ ਕਰ ਸਕਦੇ ਨੇ ਪ੍ਰਾਈਵੇਟ ਨਹੀਂ ਕਰ ਸਕਦੇ। ਕਹਿੰਦੇ ਕੀ? ਮੈਂ ਕਿਹਾ ਵੀ ਪ੍ਰਾਈਵੇਟ ਇਕੱਲਾ ਪੜ੍ਹਾਉਂਦੇ ਨੇ, ਨੰਬਰ ਆਉਂਦੇ ਨੇ, ਪਰ ਸਰਕਾਰੀ ਨਾ ਪਰਸਨੈਲਿਟੀ ਡਿਵੈਲਪਮੈਂਟ ਕਰਦੇ ਆ, ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਆ ਪੜ੍ਹਾਈ ਤੋਂ ਬਿਨਾਂ ਵੀ। ਕਹਿੰਦੇ ਕੀ ਮਤਲਬ? ਮੈਂ ਸਭ ਤੋਂ ਪਹਿਲਾਂ ਦੇਖੋ, ਸਰਕਾਰੀ ਸਕੂਲ ਫੈਸਲਾ ਲੈਣ ਦੀ ਸ਼ਕਤੀ ਪੈਦਾ ਕਰਦੇ ਆ ਸਰਕਾਰੀ ਸਕੂਲ। ਕਹਿੰਦੇ ਕਿਵੇਂ? ਮੈਂ ਘਰੋਂ ਚੱਲ ਪੈਂਦੇ ਆ, ਬਾਅਦ 'ਚ ਇਹ ਫੈਸਲਾ ਕਰਨਾ ਹੁਣ ਘਰੋਂ ਤਾਂ ਚੱਲ ਪਿਆ, ਅੱਜ ਸਕੂਲ ਜਾਣਾ ਹੈ ਜਾਂ ਨਹੀਂ ਜਾਣਾ। ਕਿੱਡਾ ਵੱਡਾ ਫੈਸਲਾ ਹੈ ਜੀ, ਦੇਖੋ ਆਪ ਹੀ ਲੈਣਾ ਤੁਸੀਂ, ਠੀਕ ਹੈ ਨਾ? ਪ੍ਰਾਈਵੇਟ ਥੋੜੀ ਹੋ ਜਾਊਗਾ, ਉਹ ਤਾਂ ਫੋਨ ਆ ਜਾਊਗਾ ਉਹਦੀ ਘਰੇ ਵੀ ਤੁਹਾਡਾ ਬੱਚਾ ਆਇਆ ਨਹੀਂ। ਸੇ ਕੰਮ ਕੱਲਾ ਸਰਕਾਰੀ ਕਰ ਸਕਦਾ ਹੈ। ਦੂਜਾ ਫਿਰ ਸਰਕਾਰੀ ਸਕੂਲ ਚਲੇ ਗਏ, ਜਾ ਕੇ ਫਿਰ ਇਹ ਫੈਸਲਾ ਲੈਣਾ ਅੱਜ ਅੱਧੀ ਛੁੱਟੀ ਵੇਲੇ ਭੱਜਣਾ ਜਾਂ 8ਵੇਂ ਪੀਰੀਅਡ 'ਚ ਭੱਜਣਾ। ਇਹ ਵੀ ਫੈਸਲਾ ਬੜਾ ਔਖਾ ਹੈ। ਫਿਰ ਰਾਜਨੀਤਿਕ, ਲੋਕਤੰਤਰਿਕ ਜਾਂ ਡੈਮੋਕ੍ਰੇਸੀ ਬਹੁਤ ਸਿਖਾਉਂਦਾ ਸਕੂਲ। ਫਿਰ ਇਹ ਫੈਸਲਾ ਕਰਨਾ ਇਕੱਲੇ ਨੇ ਭੱਜਣਾ ਜਾਂ ਦੋ ਚਾਰ ਨਾਲ ਲੈ ਲਈਏ, ਬਹੁਮਤ ਹੋ ਜੇ। ਇਹ ਬਹੁਤ ਵੱਡੀ ਪ੍ਰਸ਼ਨ, ਇਹ ਸਰਕਾਰੀ ਪ੍ਰਾਈਵੇਟ 'ਚ ਨਹੀਂ ਸਿਖਾ ਸਕਦੇ। ਫਿਰ ਉਹ ਤੋਂ ਬਾਅਦ ਇਹ ਫੈਸਲਾ ਕਰਨਾ ਸਾਰੀ ਛੁੱਟੀ ਵੇਲੇ ਕੁੱਟਣਾ ਕੌਣ ਹੈ, ਤੇ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਨੇ, ਜੇ ਉਹਦੇ ਨਾਲ ਜ਼ਿਆਦੇ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿੱਧਰ ਦੀ ਹੈ। ਕਿੰਨੀਆਂ ਚੀਜ਼ਾਂ ਸਿਖਾਉਂਦਾ ਸਰਕਾਰੀ ਸਕੂਲ ਯਾਰ, ਪ੍ਰਾਈਵੇਟ ਵਾਲਿਆਂ 'ਚ ਇਕੱਲਾ ਪੜ੍ਹਾਈ ਜਾਓ ਪੜ੍ਹਾਈ ਜਾਓ। ਸੋ ਜ਼ਿੰਦਗੀ 'ਚ ਸਿਆਣੇ ਕਹਿੰਦੇ ਆ, ਟਰੱਕਾਂ ਤੇ ਵੀ ਲਿਖਿਆ ਹੁੰਦਾ, ਅਕਲ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਹੈ। ਪ੍ਰੈਕਟੀਕਲ ਤੁਹਾਨੂੰ ਜ਼ਿਆਦਾ ਸਿਖਾਉਂਦਾ ਹੈ ਥਿਉਰੀ ਨਾਲੋਂ।
ਥਿਉਰੀ ਨਾਲੋਂ ਪ੍ਰੈਕਟੀਕਲ ਜ਼ਿਆਦਾ ਸਿਖਾਉਂਦਾ ਹੈ। ਜਿੰਨਾ ਤੁਸੀਂ ਘੁੰਮਦੇ ਹੋ, ਜਿੰਨਾ ਤੁਸੀਂ ਜਾਂਦੇ ਹੋ, ਤੁਹਾਨੂੰ ਉਹ ਹੋਰ ਧੋਖੇ ਹੋਣਗੇ ਦੋ ਚਾਰ ਤੁਹਾਡੇ ਨਾਲ, ਉੱਥੋਂ ਹੀ ਤਾਂ ਸਿੱਖੋਗੇ ਫਿਰ। ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ। ਗਲਤੀ ਕੰਮ ਦੌਰਾਨ ਹੁੰਦੀ ਹੈ, ਹੋ ਜਾਂਦੀ ਹੈ, ਠੀਕ ਕਰ ਲਓ ਉਹਨੂੰ ਫਿਰ। ਹੁਣ ਗਲਤੀ ਵੀ ਤਾਂ ਉਹੀ ਕਰੂ ਜਿਹੜਾ ਕੰਮ ਕਰੂ। ਘਰੇ ਬੈਠੇ ਤੋਂ ਕੀ ਗਲਤੀ ਹੋ ਜਾਊਗੀ ਜੀ? ਸੋ ਆਹ ਜਿਹੜੇ ਹੁਣ ਪੈਦਾ ਜਿਹੜੇ ਲੀਡਰ ਨੇ, ਇਹਨੂੰ ਪਿੰਡਾਂ ਦੇ ਸਮੱਸਿਆ ਹੀ ਨਹੀਂ ਪਤਾ। ਹੁਣ ਜੇ ਡਾਕਟਰ ਨੂੰ ਪਤਾ ਹੀ ਨਾ ਹੋਵੇ ਕਿ ਬਿਮਾਰੀ ਕੀ ਹੈ, ਇਲਾਜ ਕੀ ਕਰੂਗਾ? ਨਾ ਉਹਨਾਂ ਨੂੰ ਗਰੀਬ ਦਾ ਘਰ ਦਾ ਪਤਾ ਨਕਸ਼ਾ, ਵੀ ਸਿਰ ਦੇ ਵਾਲ ਝੜ ਗਏ ਮਾਵਾਂ ਭੈਣਾਂ ਦੇ, ਖਾਸ ਤੌਰ ਤੇ ਐਸਸੀ ਦਲਿਤ ਭਾਈਚਾਰੇ ਦੀਆਂ ਮਾਵਾਂ ਭੈਣਾਂ ਦੇ ਵਾਲ ਝੜ ਗਏ ਸਿਰ ਦੇ। ਇੰਨੂ ਰੱਖਿਆ ਹੁੰਦਾ ਇੱਥੇ, ਇੰਨੂ ਕਹਿੰਦੇ ਆ ਸਾਡੇ ਇਲਾਕੇ 'ਚ ਉਹਨੂੰ। ਸਵੇਰੇ ਗੋਹੇ ਵਾਲਾ ਬੱਠਲ ਜਾਂ ਕੂੜੇ ਵਾਲਾ ਬੱਠਲ, ਤਸਲਾ ਕਹਿੰਦੇ ਆ ਤੁਹਾਡੇ ਕਨੀ। ਦੁਪਹਿਰੇ ਲੱਕੜਾਂ ਦੀ ਭਰੀ ਜਿਹੜੀ ਸ਼ਾਮ ਨੂੰ ਰੋਟੀ ਬਣਾਉਣੀ ਹੈ, ਸ਼ਾਮ ਨੂੰ ਚਰੀ ਜਾਂ ਬਰਸੀਨ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਆਉਣੇ। ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ, ਕੋਈ ਨਾ ਕੋਈ ਭਾਰ ਪਿਆ ਰਹਿੰਦਾ। ਇਹ ਜਾਣਦੇ ਨੇ? ਇਹ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਰਨ, ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣ ਗਏ ਹੋਣ, ਜਾਂ ਕਦੇ ਆਪ ਕਣਕ ਵੱਢੀ ਹੋਵੇ ਜਾਂ ਹੱਥੀਂ ਝੋਨਾ ਲਾਇਆ ਹੋਵੇ। ਇਹਨਾਂ ਨੂੰ ਕੀ ਪਤਾ ਗਰੀਬੀਆਂ ਕੀ ਹੁੰਦੀਆਂ ਨੇ? ਮੈਂ ਵੀ ਪਿੰਡ ਜਾਂਦਾ, ਮੇਰੇ ਅੱਜ ਮੇਰੇ ਵੀ ਉਹ ਮੇਰੀਆਂ ਚਾਚੀਆਂ, ਤਾਈਆਂ, ਭਾਬੀਆਂ ਉਹ ਮਿਲਦੀਆਂ ਰਹਿੰਦੀਆਂ, ਜਿਹੜੇ ਸਾਡੇ ਨਾਲ ਨੌਕਰ ਸੀਰੀ ਪਾਲੀ ਰਹੇ। ਅਸੀਂ ਸਾਰੇ ਇਕੱਠੇ ਰਹਿੰਦੇ ਸੀ, ਸਾਰੇ ਇਕੱਠੇ ਕੰਮ ਕਰਦੇ ਸੀ। ਇੱਕੋ ਖੇਤ ਹੈ, ਇੱਕੋ ਖਵਾਜਾ ਪੀਰ ਦਾ ਬੋਰ ਹੈ, ਉੱਥੇ ਮੱਥਾ ਟੇਕ ਕੇ ਬੋਰ ਚਲਾਉਂਦੇ ਸੀ। ਇਹਨੂੰ ਪਤਾ ਖਵਾਜਾ ਪੀਰ ਦਾ ਕਿ ਖਵਾਜਾ ਪੀਰ ਪਾਣੀ ਨਾਲ ਸੰਬੰਧਿਤ ਹੈ? ਨਾ। ਕਦੇ ਪਾਣੀ ਦੀ ਘਾਟ ਹੋਈ ਹੋਵੇ ਤਾਂ ਪਤਾ ਲੱਗੇ। ਨਹਿਰਾਂ ਤਾਂ ਜਾ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ ਇਹਨਾਂ ਦੇ। ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ? ਇਹਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ, ਕੱਸੀ ਕੀ ਹੁੰਦੀ ਹੈ, ਸੂਆ ਕੀ ਹੁੰਦਾ, ਰਜਵਾਹਾ ਕੀ ਹੁੰਦਾ। ਆਹ ਦੁੱਖ ਰਿਹਾ ਮੈਨੂੰ ਕਿ ਯਾਰ ਇਹ ਉਹ ਬੰਦੇ ਰਾਜ ਕਰੀ ਗਏ ਜਿਨ੍ਹਾਂ ਨੂੰ ਕੱਖ ਨਹੀਂ ਪਤਾ। ਅੱਜ ਵੀ ਨਹੀਂ ਪਤਾ, ਸ਼ਰਤ ਲਾ ਲਓ, ਅੱਜ ਪੁੱਛ ਲਓ। ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਚਲੇ ਗਏ ਜੋ ਡਿਪਟੀ ਸੀਐਮ ਸੀ, ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦੇ ਦੇਖ ਲਓ, ਗੁੜ ਦੀਆਂ ਛੋਟੀਆਂ ਛੋਟੀਆਂ ਡਲੀਆਂ ਕਰਕੇ ਐਂ ਧਰਤੀ 'ਚ ਐਂ ਦੱਬਣੀਆਂ ਪੈਂਦੀਆਂ। ਉਹ ਉਹਦੀ ਮੁੜਿਆ, ਕਹਿੰਦੇ ਛੱਡੋ ਪਰੇ, ਰਹਿਣ ਦਿਓ ਮੁਆਵਜ਼ੇ ਨੂੰ, ਪਹਿਲਾਂ ਇਹਨੂੰ ਇਹੀ ਤਾਂ ਪਤਾ ਨਹੀਂ ਗੰਨਾ ਬੀਜਿਆ ਕਿਵੇਂ ਜਾਂਦਾ। ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ। ਹਰਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ। ਉੱਥੇ ਕੋਈ ਹੜ੍ਹ ਆ ਗਏ ਸੀਗੇ, ਮੁਆਵਜ਼ਾ ਦੇਣ ਚਲੀ ਗਈ। ਇੱਕ ਬੰਦਾ ਕਹਿੰਦਾ ਮੇਰੇ 2 ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਉਹਨੇ ਪੁੱਛ ਲਿਆ ਸਰਪੰਚ ਨੂੰ ਵੀ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ? ਉਹ ਕਹਿੰਦਾ ਹਰੀਆਂ ਮਿਰਚਾਂ 2500-2600 ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਜੀ, ਕਹਿੰਦਾ 5800, 6000 ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀਏ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ? ਨਹੀਂ ਪਤਾ ਨਾ ਜੀ, ਸਮੱਸਿਆਵਾਂ ਦਾ ਨਹੀਂ ਪਤਾ।
ਗੱਲਾਂ ਸਹੀ ਲੱਗ ਰਹੀਆਂ ਨੇ? ਸੱਚੀਆਂ ਲੱਗ ਰਹੀਆਂ ਨੇ? ਤਾੜੀਆਂ ਮਾਰ ਕੇ ਥੋੜ੍ਹਾ ਹੌਸਲਾ ਵਧਾ ਦਿਓ। ਦੱਸ ਦਿਓ, ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ। ਆਪਾਂ ਜਲੰਧਰ ਵਾਲੇ ਪਾਸੋਂ ਲੰਘ ਜਾਂਦੇ ਹਾਂ। ਹੈਂ, ਆਪਣਾ ਕੀ ਹੈ, ਜਾ ਕੇ ਉੱਥੇ ਵੀ ਸੱਚ ਬੋਲਣਾ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ। ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ, ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ, ਨੀਵਿਆਂ ਦੇ ਨਾਲ ਨਿਭਾਉਣੀ ਪਊਗੀ। ਹਾਂ, ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਹਦੀ ਹੈ ਵਡਿਆਈ, ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਹਦੀ ਹੈ ਵਡਿਆਈ, ਆਸ਼ਿਕ ਹੋ ਤੂੰ ਉਸ ਸੋਹਣੇ ਦਾ ਜਿਸ ਇਹ ਸ਼ਕਲ ਬਣਾਈ। ਸੋ ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਹੈ, ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਮੈਂ ਤਾਂ ਕੰਮ ਜਦੋਂ ਮੈਂ ਛੱਡਿਆ, ਮੈਨੂੰ ਵੀ ਲੜਾਈ ਹੋਈ ਸਾਡੇ ਘਰੇ ਵੀ, ਸਾਡੇ ਦੋ ਯਾਰਾਂ ਦੋਸਤਾਂ ਨੇ ਵੀ ਕਿਹਾ, ਕੀ ਕਿੱਧਰ ਪੈਣਾ ਯਾਰ, ਟੋਭਿਆਂ ਦੇ ਮੌਕੇ ਦੇਖੀ ਜਾਏਂਗਾ, ਉੱਥੇ ਨਾਲੀਆਂ 'ਚ ਫਿਰਦਾ ਰਹੇਂਗਾ। ਮੈਂ ਕੁਝ ਨਹੀਂ ਹੁੰਦਾ ਯਾਰ, ਇਹ ਕਿਹੜੀ ਗੱਲ ਹੈ ਯਾਰ, ਮੈਂ ਕੈਸਟਾਂ ਸੀਡੀਆਂ ਕੱਢ ਕੇ ਦੁਨੀਆ ਤੋਂ ਤੁਰ ਜਾਂ, ਮੇਰੇ ਅੱਖਾਂ ਸਾਹਮਣੇ ਪੰਜਾਬ ਖਤਮ ਹੋਈ ਜਾਂਦਾ। ਜ਼ਿਆਦਾ ਨਹੀਂ ਤਾਂ ਮੈਂ ਘੱਟੋ ਘੱਟ ਯਾਰ ਹਾਂ ਦਾ ਨਾਅਰਾ ਤਾਂ ਮਾਰ ਸਕਦਾ, ਮੈਂ ਵਿਰੋਧ ਤਾਂ ਕਰ ਸਕਦਾ, ਮੇਰੇ ਕਹੇ ਤੇ ਬਦਲੇ ਨਾ ਬਦਲੇ, ਲੇਕਿਨ ਘੱਟੋ ਘੱਟ ਮੈਂ ਦੂਜੇ ਪਾਸੇ ਖੜ ਤਾਂ ਸਕਦਾ। ਇਹ 'ਚ ਕਿਹੜੀ ਗੱਲ ਹੈ ਯਾਰ? ਮੈਂ ਕਿਹਾ ਮੇਰੀ ਮਰਜ਼ੀ ਹੈ, ਮੈਂ ਕੋਈ ATM ਥੋੜ੍ਹੀ ਹੈ ਮੇਰੇ ਚੋਂ ਪੈਸੇ ਕੱਢੀ ਜਾਣਗੇ ਸਾਰੇ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜਣ ਲੱਗ ਗਏ, ਕੱਲੀ ਚਿੜੀ ਸੀ, ਚੁੰਝ ਦੇ ਵਿੱਚ ਪਾਣੀ ਭਰਿਆ ਕਰੇ ਛੱਪੜ 'ਚੋਂ, ਅੱਗ ਤੇ ਪਾ ਦਿਆ ਕਰੇ, ਫਿਰ ਪਾਣੀ ਭਰਿਆ ਕਰੇ ਚੁੰਝ 'ਚ, ਅੱਗ ਤੇ ਪਾਇਆ ਕਰੇ, ਫਿਰ ਪਾਣੀ ਭਰਿਆ ਅੱਗ ਤੇ। 15-20 ਵਾਰ ਜਦੋਂ ਇਦਾਂ ਕੀਤਾ ਕਿ ਚੁੰਝ 'ਚ ਪਾਣੀ ਭਰ ਕੇ ਛੱਪੜ 'ਚੋਂ ਅੱਗ ਤੇ ਪਾਇਆ ਕਰੇ, ਤਾਂ ਦੂਜੇ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ। ਉਹ ਕਹਿੰਦੇ, ਚਿੜੀਏ ਕਮਲੀ ਐ, ਭੋਲੀ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ, ਭੱਜ ਜਾ। ਉਹ ਕਹਿੰਦੀ, ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਕੋਸ਼ਿਸ਼ ਤਾਂ ਕਰੋ। ਜੇ ਭਗਤ ਸਿੰਘ ਹੋਰੀਂ ਕਹਿੰਦੇ, ਆਪਾਂ ਕੀ ਲੈਣਾ? ਆਪਾਂ ਕਹਿੰਦੇ ਨੇ ਆਮ ਤੌਰ ਤੇ ਰਾਜਨੀਤੀ ਬਾਰੇ, ਚਲੋ ਆਪਾਂ ਕੀ ਲੈਣਾ? ਕਿਉਂ ਨਹੀਂ ਲੈਣਾ ਬਈ? ਹਰ ਗੱਲ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡੇ ਚੁੱਲ੍ਹੇ ਦੀ ਅੱਗ ਰਾਜਨੀਤੀ ਡਿਸਾਈਡ ਕਰਦੀ ਹੈ ਕਿ ਅੱਜ ਬਲਣੀ ਹੈ, ਕਿੰਨੀ ਮਹਿੰਗੀ ਬਲਣੀ ਹੈ, ਕਿੰਨੀ ਸਸਤੀ ਬਲਣੀ ਹੈ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਤੇ ਆਪਾਂ ਰਾਜਨੀਤੀ ਤੋਂ ਮੂੰਹ ਕਿਉਂ ਮੋੜਦੇ ਹਾਂ ਬਈ, ਵੀ ਚਲ ਛੱਡ ਪਰੇ।